ਤੇਰਾ ਨਾਮ ਕੀ ਆ?
ਸ਼ਮਸ਼ੇਰ ਸਿੰਘ। ਅੱਜ ਤੋਂ ਭੰਗ ਨਹੀਂ ਪੀਂਦਾ।
ਉਹ ਐਵੇਂ ਵੇਲਣੇ ਨਾਲ ਕੁੱਟ ਲੈਂਦਾ ਨੂੰ, ਕੁੱਟ ਕੁੱਟ ਕੇ ਧੋਖਾ ਜਾਂਦਾ। ਕੀ ਉਹ ਦਿਮਾਗ ਨੂੰ ਚੱਕੂਗੀ ਨਾ ਹੋਰ।
ਚੱਲ ਅੱਗੇ ਤਾਂ ਨਹੀਂ ਬਾਪੂ ਖਾਂਦਾ। ਉਹ ਪੈਸੇ ਮੰਗਦੇ ਆ, ਤੋੜ ਕੇ ਲਿਆਣਾ।
ਹੁਣ ਤੂੰ ਸਾਡੇ ਕੋਲ ਰਹੇਂਗਾ?
ਹਾਂ, ਰਹਿ ਜਾਣਾ। ਤੁਸੀਂ ਵੇਖ ਲਓ ਜਿਵੇਂ ਰੱਖੋ।
ਮੈਂ ਤਾਂ ਇਹ ਕਹਿੰਦਾ ਵੀ ਤੈਨੂੰ 2 ਸਾਲ
ਨਸ਼ਾ ਕੇਂਦਰ ਚੁਕਾਉਣ ਲੱਗੀ ਸੀ, ਕਹਿੰਦਾ ਉੱਥੇ ਨਾ ਚੁਕਾਈ ਮੈਨੂੰ।
ਉੱਥੇ ਕੁੱਟ ਬਹੁਤ ਪੈਂਦੀ ਆ, ਨਸ਼ਾ ਕੇਂਦਰ ਤਾਂ ਛਿੱਤਰ ਬਹੁਤ ਫੇਰਦੇ ਆ। ਅੱਗੇ ਗਿਆ ਨਾ ਤੂੰ?
ਹਾਂ।
ਕੀ ਕਰਦੇ ਸੀ ਉਹ?
ਉਹ ਕੁੱਟਦੇ ਆ ਜੀ।
ਕਿਵੇਂ?
ਇੰਨਾ ਨਾ ਮਾਸ ਉੱਡ ਗਿਆ ਇਹਨਾਂ ਸੰਨਾਂ ਚੋਂ, ਇੰਨਾ ਨਾ ਮਾਸ ਉੱਡ ਗਿਆ ਸੀ।
ਆਏ ਨਾ।
ਖੁਰਕ ਪੈ ਗਈ ਸੀ ਉੱਥੇ ਅੰਦਰ, ਸਫਾਈ ਸਫੂਈ ਹੈ ਨਹੀਂ ਨਾ ਉੱਥੇ, ਜਿੱਥੇ ਰੱਖਦੇ ਆ ਉੱਥੇ ਬੁਰਾ ਹਾਲ ਕਰਦੇ ਆ ਉੱਥੇ।
ਕੁੱਟਦੇ ਵੀ ਸੀ?
ਕੁੱਟਦੇ ਵੀ ਸੀ ਬਾਪੂ।
ਤੇ ਹੁਣ ਤੈਨੂੰ ਉੱਥੇ ਹੀ ਭੇਜ ਦਈਏ ਫਿਰ?
ਨਹੀਂ ਬਾਪੂ, ਮੈਂ ਤੁਹਾਡੇ ਕੋਲ ਰਹਿਣਾ।
ਆਪਾਂ ਸੈਂਟਰ ਵਾਲਿਆਂ ਨਾਲ ਗੱਲ ਕਰੋ, ਬੁਲਾਓ ਉਹਨਾਂ ਨੂੰ ਜਿਨ੍ਹਾਂ ਕੋਲ ਪਹਿਲਾਂ ਗਿਆ ਸੀ, ਆਪਾਂ ਫੀਸ ਦੇ ਦਿੰਦੇ ਆ, ਇਹਨੂੰ ਉੱਥੇ ਹੀ ਭੇਜਦੇ ਆ।
ਨਹੀਂ।
ਠੀਕ ਆ, ਬਿਠਾਓ ਉੱਥੇ। ਬਾਪੂ ਆ ਨਹੀਂ, ਮੈਂ ਤਾਂ ਚੋਰ ਬੰਦਾ, ਪੈਰੀਂ ਹੱਥ ਨਾ ਲਾਇਆ ਕਰੋ ਯਾਰ। ਤੇ ਅੱਜ ਕੈਂਪ ਦੇ ਵਿੱਚ ਬਹੁਤ ਸਾਰੇ ਭੈਣ ਭਰਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੁੱਖ ਤਕਲੀਫਾਂ ਦੇ ਵਿੱਚ ਲੈ ਕੇ ਆਏ ਨੇ। ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਕੋਈ ਮਰੀਜ਼ ਠੀਕ ਹੋ ਰਹੇ ਨੇ ਨਾ, ਉਹਨਾਂ ਦੀ ਸਪੋਰਟ ਕਰਿਆ ਕਰੋ ਯਾਰ, ਉਹਨਾਂ ਨੂੰ ਤਾਨੇ ਮਿਹਣੇ ਨਾ ਮਾਰਿਆ ਕਰੋ। ਹੁਣ ਸਾਡੇ ਕੋਲੇ ਜਿਵੇਂ ਧਰਮਪ੍ਰੀਤ, ਇੱਧਰ ਆ। ਇਹ ਸਾਡਾ ਵੀਰ ਆ ਧਰਮਪ੍ਰੀਤ ਸਿੰਘ ਮੁੱਖ ਮੰਤਰੀ। ਇਹ ਵੀਰਾ ਟੈਨਸ਼ਨ ਚ ਚਲਿਆ ਗਿਆ, ਡਿਪਰੈਸ਼ਨ ਚ ਚਲਿਆ ਗਿਆ ਸੀ, ਬਿਮਾਰ ਹੋ ਗਿਆ। ਇਹ ਉਸ ਟਾਈਮ ਇਹਦਾ ਸਾਥ ਦੇਣਾ ਸੀ ਲੋਕਾਂ ਨੇ। ਇਹਦੇ ਆਂਢੀਆਂ ਗੁਆਂਢੀਆਂ ਨੇ, ਆਸੇ-ਪਾਸੇ ਦੇ ਲੋਕਾਂ ਨੇ ਇਹਨੂੰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰਤੇ। ਮਾਈਕ ਦੇ ਦੇ ਕਾਕਾ। ਤੇ ਇਹਦੀ ਟੈਨਸ਼ਨ ਘਟਾਉਣ ਦੀ ਬਜਾਏ ਹੋਰ ਵਧਾ ਦਿੱਤੀ ਗਈ। ਇਦਾਂ ਹੀ ਜੇ ਤੁਹਾਡੇ ਆਂਢ ਗੁਆਂਢ ਕੋਈ ਰਿਸ਼ਤੇਦਾਰੀ 'ਚ ਮਰੀਜ਼ ਆ ਨਾ, ਜਿਹਨੂੰ ਕੋਈ ਦਿਮਾਗੀ ਸਮੱਸਿਆ, ਕੋਈ ਟੈਨਸ਼ਨ ਲੈ ਰਿਹਾ, ਤਾਂ ਉਹਨੂੰ ਸਪੋਰਟ ਕਰਿਆ ਕਰੋ, ਉਹਨੂੰ ਮਜ਼ਾਕ ਨਾ ਕਰਿਆ ਕਰੋ। ਕਿੱਡੀ ਗੁਰੂ ਸਾਹਿਬ ਦੀ ਦੇਣ ਆ, ਕਿੱਡੀ ਮਹਾਰਾਜ ਦੀ ਕਿਰਪਾ ਇਹਦੇ ਤੇ। ਅੱਜ ਦੇ ਸਮੇਂ 'ਚ ਆਪਾਂ ਇੱਥੇ ਇੰਨੇ ਬੰਦੇ ਖੜੇ ਆ, 40 ਮੁਕਤਿਆਂ ਦੇ ਨਾਂ ਇਹ ਵੀਰੇ ਨੇ ਹੁਣ ਵੀ ਸੁਣਾਤੇ, ਆਪਾਂ ਦੁਬਾਰਾ ਨਹੀਂ ਸੁਣਾ ਸਕਦੇ। ਪਰ ਇਸ ਬੱਚੇ ਤੇ ਇੰਨੀ ਕਿਰਪਾ ਸੀ, ਇਹਨੇ ਬਚਪਨ ਦੇ ਵਿੱਚ ਸੰਥਿਆ ਲਈ, ਬਹੁਤ ਗੁਰੂ ਦੀ ਬਾਣੀ। ਹੁਣ ਸਾਡੇ ਅੰਦਰ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਇਹ ਕੀ ਸਪੀਕਰ ਦੇ ਵਿੱਚ ਕਰਦਾ ਵੀਰਾ ਇਹ। ਪਰ ਕਿਸੇ ਹੋਰ ਰਾਹ ਦਾ ਪੰਧ ਹੀ ਕਿਸੇ ਹੋਰ ਰਾਹ ਤੇ ਲੈ ਗਏ। ਲਾਲਚ ਦੇ ਵਿੱਚ ਕੁਝ ਲੋਕਾਂ ਨੇ ਇਸ ਬੱਚੇ ਨੂੰ ਆਪਣਾ ਟੂਲ ਸਮਝ ਕੇ, ਆਪਣੀ ਮਸ਼ੀਨ ਸਮਝ ਕੇ ਉਹਦੀ ਵਰਤੋਂ ਕਰਨੀ ਸ਼ੁਰੂ ਕਰਤੀ। ਜਦੋਂ ਉਸ ਬੱਚੇ ਦੀ ਜਾਂ ਉਹਨੂੰ ਸੋਝੀ ਆਈ ਜਾਂ ਉਹ ਬੱਚੇ ਦੀ ਸਮੱਸਿਆ ਵਧੀ, ਤਾਂ ਉਹਨੂੰ ਵਾਪਸ ਛੱਡ ਗਏ। ਤੇ ਅੱਜ ਇਸ ਬੱਚੇ ਨੂੰ ਜਦੋਂ ਅਸੀਂ ਇੱਥੇ ਸੁਪਨਿਆਂ ਦੇ ਘਰ ਇਹਦੇ ਜੀਜਾ ਜੀ ਤੇ ਇਹਦੇ ਮੰਮੀ ਪਾਪਾ ਲੈ ਕੇ ਆਏ ਨੇ, ਘਰੇ ਮੰਜੇ ਤੇ ਰੱਸਿਆਂ ਨਾਲ, ਸੰਗਲਾਂ ਨਾਲ, ਚੁੰਨੀਆਂ ਨਾਲ, ਆਪਣੇ ਮਾਂ ਦੇ ਬਾਪੂ ਦੇ ਦੁਪੱਟਿਆਂ ਨਾਲ, ਪੱਗਾਂ ਨਾਲ ਬੰਨ੍ਹਿਆ ਹੋਇਆ ਸੀ ਇਹ ਬੱਚਾ। ਕਾਰਨ ਕੀ ਸੀ? ਬਿਮਾਰੀ ਕੀ ਸੀ? ਕੁਝ ਵੀ ਨਹੀਂ। ਬਿਮਾਰੀ ਸੀਗੀ ਲੋਕਾਂ ਨੇ ਦਿੱਤੀ। ਜਿਵੇਂ ਮਾਂ ਦੱਸਦੀ ਹੈ ਵੀ ਮੇਰਾ ਪੁੱਤ 2.5 ਸਾਲ ਹੋ ਗਏ ਦਵਾਈ ਖਾਂਦਾ, ਠੀਕ ਆ ਬਾਕੀ, ਬਸ ਕੰਮ ਨਹੀਂ ਕਰਦਾ। ਕੰਮ ਤੇ ਕਿਵੇਂ ਲੱਗੂ ਭਾਈ? ਕੰਮ ਤੇ ਲਾਉਣਾ ਸਮਾਜ ਨੇ, ਲੋਕਾਂ ਨੇ, ਚਾਚੇ ਤਾਏ ਦੇ, ਮਾਮੇ, ਧੀਆ, ਮਾਸੀ, ਭੂਆ ਦੇ ਪੁੱਤਾਂ ਧੀਆਂ ਨੇ। ਉਹਨਾਂ ਨੇ ਕਹਿਣਾ ਵੀ ਚੱਲ ਨਾਲ ਚੱਲ ਸਾਡੇ। ਕੀ ਨਾਂ ਪੁੱਤ ਤੇਰਾ?
ਚੱਲ ਵੀ ਮਨਿੰਦਰ ਸਿੰਘ, ਤੂੰ ਮੇਰੇ ਕੋਲੇ ਆ ਜਾ, ਮੈਂ ਕੰਮ ਕਰਦਾ, ਤੂੰ ਮੇਰੇ ਨਾਲ 10 ਦਿਨ ਲਵਾ, ਚੱਲ ਮੇਰੇ ਨਾਲ ਆ ਜਾ, ਆਪਾਂ ਕੰਮ ਤੇ ਲੱਗਦੇ ਆਂ। ਜਾਂ ਕੋਈ ਆਂਢੀ ਗੁਆਂਢੀ, ਕੋਈ ਦੁਕਾਨਦਾਰ ਵੀਰ ਕਹੇ ਵੀ ਭੈਣੇ, ਤੂੰ ਆਪਦੇ ਮੁੰਡੇ ਨੂੰ ਮੇਰੇ ਕੋਲੇ ਦੁਕਾਨ ਤੇ ਭੇਜ ਦਿਆ ਕਰ, ਮੈਂ ਹਜੇ ਤਨਖਾਹ ਤਾਂ ਨਹੀਂ ਦੇਊਂਗਾ ਪਰ ਮੈਂ ਇਹਨੂੰ ਕੰਮ ਸਿਖਾਊਂਗਾ। ਇਦਾਂ ਹੋਣਾ, ਅੱਗੇ ਵਧਣਾ ਪੈਣਾ, ਅੱਗੇ ਇਦਾਂ ਹੀ ਦੁਬਾਰਾ ਮੁੱਖ ਧਾਰਾ ਚ ਆਉਣਾ ਪੈਣਾ। ਜਦੋਂ ਇੱਕ ਬੰਦਾ ਇੱਕ ਲਾਈਨ ਚੋਂ ਨਿਕਲ ਜਾਂਦਾ, ਕਿਤੇ ਪੈਰ ਥਿੜਕ ਜਾਂਦੇ ਆ, ਤਾਂ ਉਹਨੂੰ ਦੁਬਾਰਾ ਉੱਠ ਕੇ ਖੜਾ ਹੋਣਾ ਪੈਂਦਾ ਤੇ ਦੁਬਾਰਾ ਖੜਾ ਹੋ ਕੇ ਬਰਾਬਰ ਰਲਣਾ ਪੈਂਦਾ ਤੇ ਉਹਦੇ ਵਾਸਤੇ ਮੂਹਰਲਿਆਂ ਨੂੰ ਨਾਲ ਰਲਾਉਣਾ ਪੈਂਦਾ, ਪਿਛਲਿਆਂ ਨੂੰ ਨਾਲ ਖੜਾ ਕਰਨਾ ਪੈਂਦਾ ਉਹਨੂੰ, ਨਾ ਕਿ ਉਹਨੂੰ ਲਤੜ ਕੇ ਉੱਪਰ ਦੀ ਲੰਘ ਜਾਈਏ, ਨਾ ਕਿ ਉਹਨੂੰ ਡਿੱਗੇ ਪੈਰੇ ਛਾਤੀ ਤੇ ਪੈਰ ਰੱਖ ਕੇ ਅੱਗੇ ਨਿਕਲ ਜਾਈਏ, ਜਿਵੇਂ ਕਿ ਸਾਡੇ ਭਰਾ ਨਾਲ ਮੁੱਖ ਮੰਤਰੀ ਨਾਲ ਹੋਈ ਸੀ। ਲੈ ਇੱਕ ਆਹ ਵੀਰਾ ਵੀ ਉਦਾਹਰਨ ਆ ਗਿਆ ਇੱਕ ਹੋਰ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਕਿਵੇਂ ਆ ਵੀਰਾ ਹੁਣ? ਪੈਰੀਂ ਹੱਥ ਨਹੀਂ ਲਾਉਣੇ ਕਦੇ।
ਇਹ ਹਟਦਾ ਨਹੀਂ, ਭੰਗ ਪੀਣੋਂ ਨਹੀਂ ਹਟਦਾ।
ਭੰਗ ਪੀਣੋਂ ਨਹੀਂ ਹਟਦਾ ਤੂੰ?
ਅੱਗੇ ਤਾਂ ਨਹੀਂ ਪੀਂਦਾ।
ਇਹ ਵੀਰਾ ਸਾਡੇ ਕੋਲ ਜਦੋਂ ਆਇਆ ਸੀ ਪਹਿਲੀ ਵਾਰੀ, ਬਹੁਤ ਮਾੜੀ ਹਾਲਤ 'ਚ ਇਦਾਂ ਹੀ ਬੰਨ੍ਹ ਕੇ ਕੁੱਟਮਾਰ ਕਰਦਾ, ਮਾਂ ਡਰਦੀ ਨੇੜੇ ਨਹੀਂ ਸੀ ਜਾਂਦੀ।
ਇਹ ਹਟਦਾ ਹੀ ਨਹੀਂ।
ਗੁਰੂ ਦੇ ਬਾਣੇ ਦੇ ਵਿੱਚ, ਨੀਲੇ ਬਾਣੇ 'ਚ ਗੁਰਸਿੱਖ ਇਹ ਵੀਰ ਸਾਡੇ ਕੋਲੇ ਪਹੁੰਚਿਆ। ਭੰਗ ਪੀਣ ਦਾ ਆਦੀ ਹੋ ਗਿਆ, ਭੰਗ ਨੇ ਦਿਮਾਗ ਚੱਕਤਾ, ਅਪਸੈਟ ਹੋ ਗਿਆ। ਵੀਰੇ ਨੂੰ ਇੱਥੇ ਦਾਖਲ ਰੱਖਿਆ, ਬਿਲਕੁਲ ਠੀਕ ਹੋ ਗਿਆ ਸਾਡੇ ਕੋਲੋਂ। ਠੀਕ ਹੋ ਕੇ ਮਾਂ ਕਹਿੰਦੀ ਵੀ ਹੁਣ ਮੇਰਾ ਪੁੱਤ ਠੀਕ ਆ, ਮੈਂ ਘਰੇ ਲੈ ਜਾਂਦੀ ਆ। ਘਰੇ ਚਲਾ ਗਿਆ। ਘਰੇ ਜਾ ਕੇ ਫਿਰ ਗੱਲ ਉੱਥੇ ਹੀ ਆ ਜਾਂਦੀ ਆ। ਗੱਲ ਉਹਨਾਂ ਲੋਕਾਂ ਦੀ ਆ ਜਿਹੜੇ ਸਾਡੇ ਆਸ-ਪਾਸ ਵਿਚਰਦੇ ਨੇ, ਜਿਹੜੇ ਸਾਡੇ ਰਿਸ਼ਤੇਦਾਰ ਨੇ, ਜਿਹੜੇ ਸਾਡੇ ਭੈਣ ਭਰਾ ਨੇ, ਜਿਹੜੇ ਸਾਡੇ ਆਪਣੇ ਨੇ। ਜੇ ਥੋੜੀ ਜਿਹੀ ਉਹ ਸਪੋਰਟ ਕਰ ਦੇਣ। ਅਸੀਂ ਅਕਸਰ ਗੱਲ ਕਰਦੇ ਆ, ਦਵਾਈਆਂ 30% ਕੰਮ ਕਰਦੀਆਂ, 70% ਮਾਹੌਲ ਕੰਮ ਕਰਦਾ। ਮਾਹੌਲ ਕਿਹਨੇ ਦੇਣਾ? ਆਪਣਿਆਂ ਨੇ। ਜੇ ਹੁਣ ਮਾਹੌਲ ਹੀ ਨਹੀਂ ਸਹੀ ਮਿਲੂਗਾ, ਦਵਾਈ ਕੁਝ ਨਹੀਂ ਕਰ ਸਕਦੀ। ਤੇ ਵੀਰਾ ਠੀਕ ਹੋ ਕੇ ਚਲਾ ਗਿਆ, ਦੁਬਾਰਾ ਫੇਰ 4-5 ਮਹੀਨਿਆਂ ਬਾਅਦ ਉਸੇ ਹਾਲਤ 'ਚ ਫੇਰ ਆ ਗਿਆ ਸਾਡੇ ਕੋਲੇ, ਉਦੋਂ ਵੀ ਮਾੜੀ ਹਾਲਤ 'ਚ ਆਇਆ। ਮਾਂ ਫੇਰ ਡਰੇ, ਕੁੱਟੇ ਮਾਰੇ, ਇੱਥੇ ਬੈਠਾ, ਕੁਰਸੀਆਂ ਭੰਨੇ, ਬਹੁਤ ਔਖਾ ਕਾਬੂ ਕੀਤਾ, ਅੰਦਰ ਲੈ ਕੇ ਗਏ ਹਸਪਤਾਲ 'ਚ ਲਿਜਾ ਕੇ ਟੀਕੇ ਲਾਏ, ਦਾਖਲ ਕੀਤਾ। ਫਿਰ ਮਹੀਨਾ 20 ਦਿਨ ਇੱਥੇ ਰਿਹਾ, ਫਿਰ ਠੀਕ ਹੋ ਗਿਆ। ਫਿਰ ਕਹਿੰਦਾ ਮੈਂ ਹੁਣ ਜਾਣਾ ਘਰੇ। ਮਾਂ ਵੀ ਕਹਿੰਦੀ ਪੁੱਤ ਹੁਣ ਠੀਕ ਆ, ਮੈਂ ਲੈ ਜਾਂਦੀ ਆ। ਫਿਰ ਇਹਨੇ ਵਾਅਦਾ ਕੀਤਾ ਵੀ ਬਾਈ ਮੈਂ ਹੁਣ ਹੱਥ ਨਹੀਂ ਲਾਉਂਗਾ ਭੰਗ ਨੂੰ, ਮੈਂ ਕੰਮ ਕਰੂੰਗਾ, ਮੈਨੂੰ ਭੇਜ ਦੇ। ਤਾਂ ਅਸੀਂ ਇੱਥੋਂ ਜਦੋਂ ਹੁਣ ਮਾਂ ਭੇਜਿਆ, ਠੀਕ ਸੀ ਨਾ?
ਹਾਂਜੀ, ਠੀਕ।
ਕੰਮ ਕੀਤਾ ਨਾ ਜਾ ਕੇ ਕੋਈ?
ਹਾਂ, ਜਾਂਦਾ ਸੀ ਰਾਗੀਆਂ ਨਾਲ ਪ੍ਰੋਗਰਾਮ।
ਤੇ ਭੰਗ ਕਿਵੇਂ ਪੀਣ ਲੱਗ ਗਿਆ ਦੁਬਾਰਾ ਫਿਰ?
ਇਹ ਹਟਦਾ ਨਹੀਂ, ਫਿਰ ਪੈਸੇ ਵੀ ਨਹੀਂ ਅਸੀਂ ਦਿੰਦੇ, ਨਾ ਪੈਟਰੋਲ ਪਵਾ ਕੇ ਦੇਈਦਾ ਮੋਟਰਸਾਈਕਲ 'ਚ, ਪਤਾ ਨਹੀਂ ਤੁਰ ਕੇ ਜਲਾਲਾਬਾਦ ਨੂੰ ਤੁਰ ਕੇ ਹੀ ਚਲਾ ਜਾਂਦਾ ਤਾ।
ਪੈਸੇ।
ਅੱਜ 15 ਜੁਲਾਈ ਦਿਨ ਮੰਗਲਵਾਰ ਆ ਜੀ। ਅੱਜ ਸਰਦਾਰ ਸੁਖਚੈਨ ਸਿੰਘ ਗਿੱਲ ਸਾਡੇ ਮਾਮਾ ਜੀ, ਜਿਹੜੇ ਸੇਵਾ ਸ਼ੁਰੂ ਕਰਨ ਦੇ ਵਿੱਚ ਪਹਿਲੇ ਦਿਨ ਤੋਂ ਸਾਡੇ ਨਾਲ ਸੀ, ਉਹਨਾਂ ਦੀ ਅੱਜ ਦੇ ਦਿਨ ਇਸ ਦੁਨੀਆ ਤੋਂ ਜਾਣਾ ਹੋਇਆ ਸੀ। ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਕੈਂਪ ਆ ਜਿਹੜਾ ਅੱਜ ਉਹਨਾਂ ਨੂੰ ਸਮਰਪਿਤ ਕੀਤਾ ਜਾ ਰਿਹਾ। ਸੌਰੀ, ਉਹਨਾਂ ਦੀ 21 ਜੁਲਾਈ ਨੂੰ ਇਸ ਦੁਨੀਆ ਤੋਂ ਜਾਣਾ ਹੋਇਆ ਸੀ, ਪਰ ਅੱਜ ਦਾ ਕੈਂਪ ਵੀ ਅਸੀਂ ਉਹਨਾਂ ਨੂੰ ਸਮਰਪਿਤ ਕਰਦੇ ਹਾਂ ਤੇ ਉਹਨਾਂ ਦੀ ਯਾਦ ਵਿੱਚ ਅਸੀਂ ਅੱਖਾਂ ਦਾ ਕੈਂਪ ਵੀ ਲਾ ਰਹੇ ਹਾਂ। ਅੱਖਾਂ ਦਾ ਚੈੱਕਅਪ ਕੈਂਪ ਤੇ ਆਪਰੇਸ਼ਨਾਂ ਦਾ ਕੈਂਪ 21 ਜੁਲਾਈ ਨੂੰ ਲਾ ਰਹੇ ਹਾਂ, ਜਿਸ ਦਿਨ ਮਾਮਾ ਜੀ ਇਸ ਦੁਨੀਆ ਤੋਂ ਗਏ ਸੀ। ਤੇ ਇਹ ਰੁੱਖ ਲਗਾਓ ਭਵਿੱਖ ਬਚਾਓ ਦੇ ਨਾਅਰੇ ਹੇਠ ਅਸੀਂ ਹੁਣ ਤੱਕ 75,000 ਤੋਂ ਵੱਧ ਰੁੱਖਾਂ ਦੇ ਲੰਗਰ ਲਗਾ ਚੁੱਕੇ ਹਾਂ। ਤੇ ਤੁਸੀਂ ਅੱਜ ਦੇ ਕੈਂਪ ਵਿੱਚ ਵੀ ਆਪਣੇ ਆਪਣੇ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਇੱਕ ਰੁੱਖ, ਇੱਕ ਇੱਕ ਪੌਦਾ ਲੈ ਕੇ ਜਾਇਓ ਤੇ ਉਹ ਜ਼ਰੂਰ ਲਵਾਇਓ। ਤੇ ਇਹ ਜਿਹੜੇ ਸਾਡੇ ਭੈਣ ਭਰਾ ਸਾਡੇ ਇਸ ਟਾਈਮ ਬੈਨਰ ਲਈ ਖੜੇ ਆ ਆਪਣੇ ਹੱਥਾਂ ਦੇ ਵਿੱਚ, ਇਹ ਬੈਨਰ ਤੁਸੀਂ ਸਾਡੇ ਕੋਲੋਂ ਪ੍ਰਾਪਤ ਕਰ ਸਕਦੇ ਹੋ। ਆਪਣੇ ਆਪਣੇ ਇਲਾਕਿਆਂ 'ਚ, ਬੱਸ ਅੱਡਿਆਂ ਤੇ, ਸਟੇਸ਼ਨਾਂ ਤੇ, ਜਿੱਥੇ ਵੀ ਤੁਹਾਨੂੰ ਲੱਗਦਾ, ਗੁਰੂ ਘਰਾਂ ਦੇ ਬਾਹਰ ਇਹ ਜ਼ਰੂਰ ਲਗਵਾਇਓ, ਤਾਂ ਜੋ ਦੂਰ ਤੋਂ ਸੰਗਤ ਸਾਡੇ ਤੱਕ ਪਹੁੰਚ ਸਕੇ। ਕਿਉਂਕਿ ਕੈਂਪ ਤਾਂ ਹਰ 3-4 ਮਹੀਨਿਆਂ ਬਾਅਦ ਲੱਗਦੇ ਆ। ਨੇੜੇ ਤੇੜੇ ਦੇ ਇਲਾਕੇ ਦੇ ਜਿੰਨੇ ਵੀ ਪੇਸ਼ੈਂਟ ਆ ਅੱਖਾਂ ਦੇ, ਉਹਨਾਂ ਦੇ ਤਾਂ ਹੋ ਹੀ ਜਾਂਦੇ ਆ ਆਪਰੇਸ਼ਨ, ਪਰ ਦੂਰ ਦੁਰਾਡੇ ਵਾਲਿਆਂ ਨੂੰ ਜ਼ਰੂਰ ਸਪੋਰਟ ਕਰਨ ਦੀ ਸਾਡੀ ਕੋਸ਼ਿਸ਼ ਆ। ਤੁਸੀਂ ਵੀ ਆਪਣੇ ਨਾਲ ਜੇ ਕੋਈ ਆਉਂਦੇ ਹੋ ਮਰੀਜ਼ ਲੈ ਕੇ, ਕਿਸੇ ਨੂੰ ਅੱਖਾਂ ਦੀ ਸਮੱਸਿਆ ਵਾ, ਤਾਂ ਅੱਜ ਵੀ ਅੱਖਾਂ ਦੇ ਚੈੱਕਅਪ ਕੀਤੇ ਜਾਣੇ ਆ। ਆਪਾਂ ਉਹਨਾਂ ਦੇ ਚੈੱਕਅਪ ਕਰਕੇ ਅੱਜ ਉਹਨਾਂ ਨੂੰ ਸਿਲੈਕਟ ਕਰਾਂਗੇ ਜਿਨ੍ਹਾਂ ਦੇ ਆਪਰੇਸ਼ਨ ਹੋਣ ਵਾਲੇ ਆ, ਫਿਰ ਉਹਨਾਂ ਨੂੰ 21 ਤਰੀਕ ਨੂੰ ਸੱਦ ਕੇ ਉਹਨਾਂ ਦੇ ਆਪਾਂ ਆਪਰੇਸ਼ਨ ਕਰਵਾਵਾਂਗੇ। ਤੇ ਨਾਲੇ ਰੁੱਖਾਂ ਦੀ ਗੱਲ ਕਰੀ ਆ, ਰੁੱਖ ਲਗਾਓ ਭਵਿੱਖ ਬਚਾਓ ਦੀ ਜਿਹੜੀ ਅਸੀਂ ਗੱਲ ਕਰਦੇ ਆ, ਇਸ ਕੜੀ ਦੇ ਤਹਿਤ ਆਪਾਂ ਰੁੱਖਾਂ ਦੀ ਸੇਵਾ ਕਰਦੇ ਆ। ਪਿਛਲੇ 6-7 ਸਾਲਾਂ ਤੋਂ ਲਗਾਤਾਰ ਅਸੀਂ ਰੁੱਖ ਵੰਡ ਰਹੇ ਆ। ਉਸ ਤੋਂ ਪਹਿਲਾਂ 2 ਸਾਲ ਅਸੀਂ ਆਪ ਹੀ ਲਾਉਂਦੇ ਸੀਗੇ। 9 ਸਾਲ ਹੋ ਗਏ ਸਾਨੂੰ ਰੁੱਖਾਂ ਦੀ ਸੇਵਾ ਕਰਦਿਆਂ। ਤੇ ਹੁਣ ਤੱਕਰ ਜਿੰਨੀ ਕੁ ਮਹਾਰਾਜ ਨੇ ਸੁਮੱਤ ਬੁੱਧੀ ਬਖਸ਼ੀ ਆ, ਕਿਉਂਕਿ ਆਉਣ ਵਾਲੇ ਭਵਿੱਖ ਵਿੱਚ ਪੰਜਾਬ ਨੂੰ ਬਹੁਤ ਲੋੜ ਆ, ਇਸ ਹਰੇ ਭਰੇ ਪੰਜਾਬ ਨੂੰ ਦੁਬਾਰਾ ਹਰਿਆ ਭਰਿਆ ਬਣਾਉਣ ਦੇ ਲਈ ਅਸੀਂ ਆਪਣਾ ਸਾਥ ਦਈਏ, ਆਪਣਾ ਸਹਿਯੋਗ ਦਈਏ। ਬਾਪੂ ਗੋਪਾਲ ਜੀ ਦੇ ਹੱਥ 'ਚ ਫੜਿਆ ਹੋਇਆ ਇਹ ਨਿੱਕਾ ਜਿਹਾ ਦਰਖਤ ਬਕੈਣ ਦਾ, ਜਿਹੜੇ ਅਸੀਂ ਪਿਛਲੇ ਸਾਲ ਲਾਏ ਸੀ, ਅੱਜ ਉਹ ਪੂਰੇ ਦਰਖਤ ਬਣ ਗਏ। ਇੱਕ ਸਾਲ 'ਚ ਪੂਰੀਆਂ ਛਤਰੀਆਂ ਬਣ ਗਈਆਂ, ਜਿਹਦੇ ਥੱਲੇ ਦੋ ਮੰਜੇ ਡਾਹੇ ਜਾ ਸਕਦੇ ਆ ਇੱਕ ਸਾਲ 'ਚ। ਇਹ ਸਾਡੇ ਜਿੰਨੇ ਵੀ ਅਸੀਂ ਆਸ-ਪਾਸ ਲਾਏ ਆ ਤੇ ਉਹ ਪੂਰੇ ਵਧੇ ਫੁੱਲੇ ਨੇ ਦਰਖਤ। ਤੇ ਅੱਜ ਇਸ ਕੈਂਪ ਦੇ ਰਾਹੀਂ ਗੁਰੂ ਕੇ ਲੰਗਰਾਂ ਦੇ ਵਿੱਚ ਬੇਨਤੀ ਕਰਦੇ ਆ, ਜਿੰਨੇ ਵੀ ਭੈਣ ਭਰਾ ਅੱਜ ਕਿਸੇ ਵੀ ਰੂਪ 'ਚ ਇੱਥੇ ਆਏ ਨੇ, ਚਾਹੇ ਉਹ ਸੇਵਾ ਕਰਨ ਆਏ ਨੇ, ਚਾਹੇ ਉਹ ਕੋਈ ਪੇਸ਼ੈਂਟ ਲੈ ਕੇ ਆਏ ਨੇ, ਇੱਕ ਇੱਕ ਰੁੱਖ, ਇੱਕ ਇੱਕ ਪੌਦਾ ਸਾਤੋਂ ਜ਼ਰੂਰ ਤੁਸੀਂ ਇੱਥੋਂ ਲੈ ਕੇ ਜਾਇਓ, ਜ਼ਰੂਰ ਪ੍ਰਾਪਤ ਕਰਿਓ। ਤੇ ਬਾਕੀ ਆਪਾਂ ਅੱਜ ਇਸ ਕੈਂਪ ਦੀ ਆਰੰਭਤਾ ਕਰਨ ਤੋਂ ਪਹਿਲਾਂ ਇੱਕ ਤਾਂ ਬੇਨਤੀ ਕਰਨੀ ਚਾਹੁੰਦੇ ਹਾਂ, ਸੰਗਤ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ। ਬਾਪੂ ਫੌਜਾ ਸਿੰਘ ਜੀ ਸੀ ਪੰਜਾਬ ਦੇ ਵਸਿੰਦੇ, ਜਿਨ੍ਹਾਂ ਦੀ 113 ਸਾਲ ਉਮਰ ਸੀ ਤੇ ਉਹ ਧੜਾਕ ਸੀਗੇ। ਉਹ ਬਹੁਤ ਵਧੀਆ ਐਥਲੀਟ ਸੀ ਉਹ, ਬਹੁਤ ਵਧੀਆ ਮੈਰਾਥਨ ਦੇ ਵਿੱਚ ਭਾਗ ਲੈਂਦੇ ਸੀ। ਉਹ ਬਾਪੂ ਜੀ 113 ਸਾਲ ਦੇ ਹੋਣ ਦੇ ਬਾਵਜੂਦ ਵੀ ਕੈਨੇਡਾ, ਅਮਰੀਕਾ, ਫਰਾਂਸ, ਯੂਰਪ ਦੇ ਵਿੱਚ, ਏਸ਼ੀਆ ਦੇ ਵਿੱਚ, ਇੱਧਰ ਮਿਡਲ ਈਸਟ ਦੇ ਵਿੱਚ ਸਾਰੇ ਉਹਨਾਂ ਨੇ ਬੜੇ ਚੰਗੇ ਈਵੈਂਟ, ਚੰਗੇ ਵੱਡੇ ਈਵੈਂਟਾਂ ਦੇ ਵਿੱਚ ਹਿੱਸਾ ਲਿਆ ਤੇ ਉਹਨਾਂ ਨੇ ਪੰਜਾਬੀਆਂ ਦਾ ਸਿਰ ਉੱਚਾ ਕੀਤਾ ਸੀ। ਅੱਜ ਉਹ ਬਾਪੂ ਜੀ ਚੜ੍ਹਾਈ ਕਰ ਗਏ। ਬਾਪੂ ਫੌਜਾ ਸਿੰਘ ਜੀ ਆਪਣੇ ਘਰ ਤੋਂ ਪਾਰਕ ਦੇ ਵਿੱਚ ਗਏ ਸੀ, ਉੱਥੇ ਸੈਰ ਕਰਦੇ ਸੀ। ਜਦੋਂ ਪਾਰਕ ਚੋਂ ਨਿਕਲ ਕੇ ਘਰ ਵੱਲ ਨੂੰ ਜਾਣ ਲੱਗੇ, ਕੋਈ ਗੱਡੀ ਫੇਟ ਮਾਰ ਗਈ ਤੇ ਉਹਨੂੰ, ਬਾਪੂ ਨੂੰ ਲਤੜ ਕੇ ਭੱਜ ਗਈ। ਪਤਾ ਵੀ ਨਹੀਂ ਲੱਗਿਆ ਗੱਡੀ ਕੌਣ ਸੀ, ਕਿਹਦੀ ਸੀ, ਕਿੱਥੋਂ ਸੀ। ਦੇਖੋ, ਲੋਕਾਂ ਦੇ ਦਿਮਾਗ ਦੇ ਵਿੱਚ ਅੱਜ ਕਿੰਨੀ ਤੇਜ਼ੀ ਵੜੀ ਹੋਈ ਆ, ਅਸੀਂ ਕਿੰਨੀ ਕਾਹਲੀ ਕਰਦੇ ਆ, ਜ਼ਿੰਦਗੀਆਂ ਬਰਬਾਦ ਕਰ ਦਿੰਦੇ ਆ। ਕਈ ਵਾਰੀ ਸਾਡੀ ਛੋਟੀ ਜਿਹੀ ਤੇਜ਼ੀ ਕਿੰਨੀਆਂ ਜ਼ਿੰਦਗੀਆਂ ਖਤਮ ਕਰ ਦਿੰਦੀ ਆ। ਤਾਂ ਇਸ ਕਰਕੇ ਮੇਰੀ ਬੇਨਤੀ ਆ, ਬਾਪੂ ਜੀ ਵਾਸਤੇ ਆਪਾਂ ਸਾਰੇ ਅਰਦਾਸ ਵੀ ਕਰੀਏ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਕਿਉਂਕਿ ਜਿਨ੍ਹਾਂ ਨੇ ਪੰਜਾਬ ਦਾ ਤੇ ਇਸ ਦਸਤਾਰ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕੀਤਾ, ਸਾਡੇ ਉਹਨਾਂ ਵੱਡ ਵਡੇਰਿਆਂ ਦੀ, ਅਸੀਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਜ਼ਰੂਰ ਸਾਰੇ ਰਲ ਕੇ ਅਰਦਾਸ ਕਰੀਏ। ਤੇ ਆਪਾਂ ਹੁਣ ਮੂਲ ਮੰਤਰ ਦਾ ਪਾਠ ਕਰੀਏ ਸਾਰੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਤੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਆ ਜਿਹੜੀ, ਉਹਦੇ ਸਦਕਾ ਹੀ ਇਹ ਗੁਰੂ ਕੇ ਲੰਗਰ ਚੱਲਦੇ ਆ, ਇਹ ਦਵਾਈਆਂ ਦੇ ਲੰਗਰ ਚੱਲਦੇ ਆ। ਇਹ ਅਸੀਂ ਕਰ ਨਹੀਂ ਰਹੇ, ਇਹ ਹੋ ਰਿਹਾ ਸਭ ਕੁਝ। ਨਹੀਂ ਤਾਂ ਲੱਖਾਂ ਰੁਪਈਆਂ ਦੀਆਂ ਦਵਾਈਆਂ ਲੰਗਰ ਦੇ ਰੂਪ 'ਚ ਜਿਹੜੀਆਂ ਵਰਤਦੀਆਂ, 7000 ਤੋਂ ਵੱਧ ਮਰੀਜ਼ ਇੱਕ ਮਹੀਨੇ ਦੇ ਵਿੱਚ ਦਵਾਈਆਂ ਲੈ ਕੇ ਜਾਂਦੇ ਆ ਇੱਥੋਂ। ਮਹੀਨੇ ਮਹੀਨੇ ਦੀ ਦਵਾਈ ਹਰ ਇੱਕ ਮੈਂਬਰ ਨੂੰ ਦਿੱਤੀ ਜਾਂਦੀ ਆ ਤੇ ਪੰਜਾਬ ਦੇ ਚੰਗੇ ਡਾਕਟਰ, ਚੰਗੇ ਹੋਣਹਾਰ, ਬੜੇ ਮਾਹਰ ਡਾਕਟਰ ਇੱਥੇ ਆਉਂਦੇ ਨੇ, ਆ ਕੇ ਚੈੱਕਅਪ ਕਰਦੇ ਨੇ ਔਰ ਆਪਾਂ ਨੂੰ ਆਪਣੇ ਜਿਹੜੇ ਉਹਨਾਂ ਨੂੰ ਮਹਾਰਾਜ ਨੇ ਪੜ੍ਹਾਈ ਲਿਖਾਈ ਦੇ ਨਾਲ ਸੁਮੱਤ ਬਖਸ਼ੀ ਆ, ਉਹਦੇ ਮੁਤਾਬਕ ਗੁਰੂ ਕੇ ਲੰਗਰਾਂ ਨੂੰ ਆਪਣੇ ਤੱਕ ਪਹੁੰਚ ਕਰਦੇ ਨੇ। ਜਿੱਥੇ ਆਏ ਆ, ਕਰੀਬ 8 ਤੋਂ 10,000 ਬੰਦੇ ਦਾ ਇਕੱਠ ਹੁੰਦਾ ਵਾ। 8 ਤੋਂ 10,000 ਬੰਦਾ ਇੱਥੇ ਆਉਂਦਾ, ਗੁਰੂ ਕਾ ਲੰਗਰ, ਪ੍ਰਸ਼ਾਦਾ ਪਾਣੀ, ਦਵਾਈ ਦਾਰੂ, ਉਹਨਾਂ ਦੇ ਬਹਿਣ ਦਾ, ਉਹਨਾਂ ਦੇ ਰਹਿਣ ਦਾ। ਰਾਤ ਨੂੰ ਕਰੀਬ 700-800 ਬੰਦਾ ਜਿਹੜਾ ਇੱਥੇ ਰਿਹਾਇਸ਼ ਕਰਦਾ, ਅੱਜ ਦੇ ਦਿਨ ਵੀ ਤੇ ਕੱਲ੍ਹ ਦੇ ਦਿਨ ਵੀ। ਇਹ 2 ਦਿਨ ਸਾਰੀਆਂ ਸੇਵਾਵਾਂ, ਛਬੀਲਾਂ ਲੱਗੀਆਂ, ਠੰਡੇ ਮਿੱਠੇ ਜਲ ਦੀਆਂ, ਸਰਦੀਆਂ ਦੇ ਵਿੱਚ ਚਾਹ ਦੇ ਲੰਗਰ, ਹਰ ਇੱਕ ਚੀਜ਼ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਹੀ ਕਰਵਾ ਰਹੇ ਨੇ। ਮੇਰੀ ਬੇਨਤੀ ਆ, ਜਿਹੜੇ ਭੈਣ ਭਰਾ ਇੱਥੇ ਆਉਂਦੇ ਨੇ, ਸੇਵਾ ਕਰ ਸਕਦੇ ਨੇ, ਜਿਹੜੇ ਜਿਨ੍ਹਾਂ ਦੇ ਕੋਈ ਮਰੀਜ਼ ਨਾਲ ਲੈ ਕੇ ਆਉਂਦੇ ਨੇ ਜਾਂ ਜਿਨ੍ਹਾਂ ਦੀਆਂ ਰਿਪੀਟ ਦਵਾਈਆਂ ਚੱਲਦੀਆਂ, ਉਹ ਜ਼ਰੂਰ ਭਾਈ ਘੰਟਾ, 2 ਘੰਟੇ, 4 ਘੰਟੇ ਸੇਵਾ ਕਰਾਇਆ ਕਰੋ ਜ਼ਰੂਰ।
ਜੇ ਤੁਹਾਡਾ ਦੁੱਖ ਇੱਥੇ ਘਟਿਆ ਕੇ ਦੂਸਰੇ ਦਾ ਦੁੱਖ ਘਟਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ ਕਰੋ। ਤੇ ਅੱਜ ਦੇ ਕੈਂਪ ਵਿੱਚ ਕੁਝ ਜ਼ਰੂਰੀ ਬੇਨਤੀਆਂ ਸੀਗੀਆਂ ਤੇ ਆਪਾਂ ਹੁਣ ਤੁਰੇ ਚੱਲਦੇ, ਨਾਲੇ ਆਪਾਂ ਅਰਦਾਸ ਵੀ ਕਰਨੀ ਆ। ਤੇ ਅੱਗੋਂ ਬੱਦਲ ਵੀ ਪੂਰੇ ਘੁਲੇ ਪਏ ਆ। ਪਿਛਲੇ ਕੈਂਪ ਤੇ ਵੀ ਮੀਂਹ ਪਿਆ, ਉਸ ਤੋਂ ਪਿਛਲੇ ਤੇ ਵੀ ਮੀਂਹ ਪਿਆ। ਤਿੰਨ ਕੈਂਪ ਲਗਾਤਾਰ ਮੀਂਹ ਦੇ ਵਿੱਚ ਹੀ ਚੱਲ ਰਹੇ ਆ। ਤੇ ਇਸ ਵਾਰ ਵਾਹਿਗੁਰੂ ਕਿਰਪਾ ਰੱਖਣ, 5-4 ਘੰਟੇ ਥੋੜਾ ਲੇਟ ਪਾ ਦੇਣ ਮੀਂਹ, ਮੀਂਹ ਜ਼ਰੂਰ ਪਾਉਣ ਪਰ ਲੇਟ ਪਾ ਦੇਣ। ਤੇ ਜਦ ਤੱਕ ਸਾਰੇ ਮੈਂਬਰ ਆ ਜਿਹੜੇ ਉਹ ਸ਼ੈੱਡਾਂ ਥੱਲੇ ਪਹੁੰਚ ਜਾਣਗੇ, ਜਿਨ੍ਹਾਂ ਦੀਆਂ ਦਵਾਈਆਂ ਪੈਕ ਹੋ ਜਾਣਗੀਆਂ।